ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗੀ, ਪਿਛਲੀ ਵੀਡੀਓ ਦੇ ਵਿੱਚ ਮੈਨੂੰ ਮੈਸੇਜ ਆਇਆ ਸੀਗਾ ਵੀ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ Link ਐਡ ਕਰਿਆ ਕਰੋ, ਤਾਂ ਜ਼ਰੂਰ Link ਜ਼ਰੂਰ ਮੈਂ ਐਡ ਕਰਿਆ ਕਰੂੰਗੀ। ਮੈਂ ਪੂਰੀ ਕੋਸ਼ਿਸ਼ ਕਰਿਆ ਕਰੂੰਗੀ ਵੀ ਮੈਂ ਕਿਸੇ ਵੀ ਜੋ ਵੀ ਪ੍ਰੋਡਕਟ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਤਾਂ ਉਹਦੇ Link ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ, Link ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦਿਆ ਕਰਾਂ। ਤਾਂ ਜਦੋਂ ਮੈਂ ਤੁਹਾਡਾ ਵੈਸੇ ਮੈਸੇਜ ਦੇਖਿਆ ਸੀ, ਤਾਂ ਨਾਲ ਦੀ ਨਾਲ ਹੀ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਜਿਹੜਾ Link ਸੀਗਾ ਉਹ ਐਡ ਕਰਤਾ ਸੀਗਾ। ਤੇ ਇੱਕ ਮੈਸੇਜ ਮੈਨੂੰ ਹੋਰ ਸੀ ਵੀ ਗਰਮੀਆਂ ਦੇ ਵਿੱਚ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ ਸੀਰਮ ਨੂੰ। ਤਾਂ ਹਾਂਜੀ, ਤੁਸੀਂ ਗਰਮੀਆਂ ਦੇ ਵਿੱਚ ਵੀ ਇਹਨੂੰ ਯੂਜ਼ ਕਰ ਸਕਦੇ ਹੋ ਕਿਉਂਕਿ ਇਹ ਸਾਰੀ ਸਕਿਨ ਦੇ ਲਈ ਸੂਟੇਬਲ ਆ। ਜਦੋਂ ਤੁਸੀਂ ਇਹਨੂੰ ਬਾਈ ਕਰੋਗੇ ਤਾਂ ਵੈਸੇ ਵੀ ਉਹਦੇ ਉੱਤੇ ਸਾਰਾ ਕੁਛ ਹੀ ਮੈਂਸ਼ਨ ਕੀਤਾ ਹੁੰਦਾ, ਤੁਸੀਂ ਦੇਖ ਸਕਦੇ ਹੋ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਆਪਣੀ ਮਸਾਜ ਆਪਣੀ ਸਕਿਨ ਦੇ ਲਈ ਕਿਉਂ ਜ਼ਰੂਰੀ ਆ। ਮਸਾਜ ਆਪਣੀ ਸਕਿਨ ਦੇ ਲਈ ਇੱਕ ਵਰਦਾਨ ਆ। ਜਦੋਂ ਆਪਾਂ ਫੇਸ ਦੇ ਉੱਪਰ ਮਸਾਜ ਕਰਦੇ ਹਾਂ ਤਾਂ ਉਹਦੇ ਬਹੁਤ ਜ਼ਿਆਦਾ ਬੈਨੀਫਿਟ ਆ। ਮਸਾਜ ਆਪਣੀ ਸਕਿਨ ਦੇ ਬਲੱਡ ਸਰਕੂਲੇਸ਼ਨ ਨੂੰ ਇੰਪਰੂਵ ਕਰਦਾ ਤੇ ਆਪਣਾ ਸਕਿਨ ਨੂੰ ਇੱਕ ਵਧੀਆ ਜਿਹਾ ਗਲੋ ਦਿੰਦਾ, ਨਿਖਾਰ ਦਿੰਦਾ ਆਪਣੀ ਸਕਿਨ ਨੂੰ, ਤੇ ਆਪਣੀ ਸਕਿਨ ਦੇ ਜਿਹੜਾ ਮੈਟਾਬੋਲਿਜ਼ਮ ਆ ਉਹਨੂੰ ਵੀ ਇੰਪਰੂਵ ਕਰਦਾ। ਆਪਣੇ ਜਿਹੜੇ ਸਕਿਨ ਦੇ ਡੈਡ ਸੈਲਸ ਹੁੰਦੇ ਆ ਉਹਨੂੰ ਦੁਬਾਰਾ ਦੁਬਾਰਾ ਰੀਨਿਊ ਕਰਦਾ। ਕਸਾਵਟ ਆਪਾਂ ਨੂੰ ਸਕਿਨ ਨੂੰ ਦਿੰਦੀ ਆ। ਆਪਣੇ ਜਿਹੜਾ ਏਜਿੰਗ ਦਾ ਪ੍ਰੋਸੈਸ ਆ ਉਹ ਸਲੋ ਹੁੰਦਾ ਮਸਾਜ ਕਰਨ ਨਾਲ, ਕਿਉਂਕਿ ਹੁਣ ਸਰਦੀਆਂ ਦੇ ਵਿੱਚ ਤਾਂ ਵੈਸੇ ਵੀ ਆਪਾਂ ਨੂੰ ਮੋਇਸਚਰਾਈਜ਼ਰ ਦੀ ਨੀਡ ਹੁੰਦੀ ਆ, ਤਾਂ ਆਇਲ ਨਾਲ ਜੇ ਆਪਾਂ ਹਫ਼ਤੇ ਦੇ ਵਿੱਚ ਦੋ ਵਾਰ ਮਸਾਜ ਕਰਦੇ ਹਾਂ ਨਾ, ਤਾਂ ਉਹਦੇ ਨਾਲ ਆਪਣੇ ਫੇਸ ਦੇ ਉੱਪਰ ਇੱਕ ਡਿਫਰੈਂਟ ਜਿਹਾ ਹੀ ਗਲੋ ਆਊਗਾ। ਹੁਣ ਕਈਆਂ ਦਾ ਫਿਰ ਹੁਣ ਕੁਐਸਚਨ ਹੁੰਦਾ ਵੀ ਮਸਾਜ ਆਪਾਂ ਕਿਹੜੇ ਆਇਲ ਨਾਲ ਕਰੀਏ। ਵੈਸੇ ਵੀ 99% ਆਪਣੇ ਹੁਣ ਸਰਦੀਆਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਹੁਣ ਕੋਕੋਨਟ ਆਇਲ ਯੂਜ਼ ਕੀਤਾ ਜਾਂਦਾ, ਨਾਰੀਅਲ ਦਾ ਤੇਲ ਯੂਜ਼ ਕੀਤਾ ਜਾਂਦਾ, ਤੇ ਸਭ ਤੋਂ ਜ਼ਿਆਦਾ ਜਿਹੜਾ ਵਧੀਆ ਹੈਗਾ ਤਾਂ ਉਹ ਹੈਗਾ ਨਾਰੀਅਲ ਦਾ ਤੇਲ। ਨਾਰੀਅਲ ਦੇ ਤੇਲ ਨਾਲ ਤੁਸੀਂ ਆਪਣੀ ਸਕਿਨ ਨੂੰ ਮਸਾਜ ਕਰ ਸਕਦੇ ਹੋ। ਇਹ ਸਾਰੀਆਂ ਸਕਿਨਾਂ ਦੇ ਉੱਪਰ ਵੈਸੇ ਵੀ ਸੂਟੇਬਲ ਹੁੰਦਾ। ਜੇ ਕਿਸੇ ਦੀ ਸੈਂਸਿਟਿਵ ਸਕਿਨ ਆ, ਜੇ ਕਿਸੇ ਦੀ ਕੰਬੀਨੇਸ਼ਨ ਆ, ਜੇ ਕਿਸੇ ਦੀ ਆਇਲੀ ਸਕਿਨ ਆ, ਤਾਂ ਇਹ ਸਾਰੀਆਂ ਸਕਿਨ ਦੇ ਉੱਪਰ ਹੀ ਸੂਟੇਬਲ ਹੁੰਦਾ। ਇਹਦੀ ਫਰੈਗਰੈਂਸ ਬਹੁਤ ਅੱਛੀ ਹੁੰਦੀ ਹੈ। ਤੇ ਮਸਾਜ ਕਰਨੀ ਕਦੋਂ ਆ? ਤਾਂ ਮਸਾਜ ਜਦੋਂ ਤੁਸੀਂ ਵੀ ਸ਼ਾਵਰ ਵਗੈਰਾ ਲੈਂਦੇ ਹੋ ਤਾਂ ਉਸ ਤੋਂ ਪਹਿਲਾਂ 2 ਘੰਟੇ ਪਹਿਲਾਂ ਜਾਂ ਘੰਟਾ ਪਹਿਲਾਂ ਤੁਸੀਂ ਆਪਦੇ ਫੇਸ ਦੀ ਮਸਾਜ ਕਰ ਸਕਦੇ ਹੋ, ਕਿਉਂਕਿ ਜਦੋਂ ਆਪਾਂ ਤੇਲ ਦੀ ਮਸਾਜ ਕਰਦੇ ਹਾਂ ਤਾਂ ਉਹਦੇ ਨਾਲ ਸਕਿਨ ਆਪਣੀ ਥੋੜ੍ਹੀ ਜਿਹੀ ਆਇਲੀ ਹੋ ਜਾਂਦੀ ਹੈ, ਕਿਉਂਕਿ ਵੈਸੇ ਤਾਂ ਜਿਨ੍ਹਾਂ ਦੀ ਬਹੁਤ ਜ਼ਿਆਦਾ ਡਰਾਈ ਸਕਿਨ ਆ ਉਹਨਾਂ ਦੇ ਤਾਂ ਵੈਸੇ ਵੀ ਅਬਜ਼ਰਬ ਕਰਦਾ ਹੁੰਦਾ ਨਾਰੀਅਲ ਦਾ ਤੇਲ। ਤੇ ਜੇ ਕਿਸੇ ਦੀ ਬਹੁਤ ਜ਼ਿਆਦਾ ਆਇਲੀ ਸਕਿਨ ਆ ਤਾਂ ਉਹਨਾਂ ਨੂੰ ਕੀ ਕਰਨਾ, ਉਹਨਾਂ ਨੇ ਮਸਾਜ ਨਹਾਉਣ ਤੋਂ ਜਦੋਂ ਸ਼ਾਵਰ ਲੈਂਦੇ ਹਾਂ ਉਸ ਤੋਂ ਪਹਿਲਾਂ ਆਪਦੀ ਮਸਾਜ ਕਰਨੀ, ਮਸਾਜ ਤੋਂ ਬਾਅਦ ਫਿਰ ਆਪਣੇ ਫੇਸ ਨੂੰ ਕਲੀਨ ਕਰ ਲੈਣਾ। ਮੈਂ ਜਿਵੇਂ ਮਸਾਜ ਕਰਦੀ, ਤੁਸੀਂ ਉਵੇਂ ਵੀ ਮਸਾਜ ਕਰ ਸਕਦੇ ਹੋ। ਜਿਵੇਂ ਕਿ ਮੈਂ ਆਹ ਕੋਕੋਨਟ ਆਇਲ ਲੈਂਦੀ ਹਾਂ। ਜਿਵੇਂ ਤੁਸੀਂ ਕਿਸੇ ਵੀ ਕੰਪਨੀ ਦਾ ਤੁਸੀਂ ਕੋਕੋਨਟ ਆਇਲ ਯੂਜ਼ ਕਰ ਸਕਦੇ ਹੋ। ਵੈਸੇ ਵੀ ਹੁਣ ਜੇ ਔਨਲਾਈਨ ਤੁਸੀਂ ਔਨਲਾਈਨ ਬਾਏ ਕਰ ਸਕਦੇ ਹੋ, ਵੈਸੇ ਵੀ ਮਾਰਕੀਟ ਦੇ ਵਿੱਚੋਂ ਆਪਾਂ ਨੂੰ, ਜੇ ਆਪਾਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ ਤਾਂ ਉੱਥੋਂ ਵੀ ਆਪਾਂ ਨੂੰ ਸ਼ੋਪਸ ਦੇ ਵਿੱਚੋਂ ਨਾਰੀਅਲ ਤੇਲ ਆਪਾਂ ਨੂੰ ਮਿਲ ਹੀ ਜਾਂਦਾ। ਅਤੇ ਤੁਸੀਂ ਇੱਦਾਂ ਵੀ ਨਾਰੀਅਲ ਤੇਲ ਲਓ, ਇਹਨੂੰ ਕੋਈ ਗਰਮ ਗਰਮ ਕਰਨੀ। ਵੈਸੇ ਮੈਂ ਇੰਨਾ ਵੱਡਾ ਤਾਮਝਾਮ ਨਹੀਂ ਕਰਦੀ ਹੁੰਦੀ ਗੀ। ਮੈਂ ਆਇਲ ਲਿਆ ਇਹਨੂੰ ਅਤੇ ਇਹਦੇ ਵਿੱਚ ਮੈਂ ਦੇ ਉੱਪਰ ਹੀ ਨਾਰੀਅਲ ਤੇਲ ਨੂੰ ਇੰਨਾ ਕੁ ਲੈ ਲਿਆ। ਮੈਂ ਥੋੜ੍ਹਾ ਜਿਹਾ ਜਿਵੇਂ ਤਰ੍ਹਾਂ ਮੈਂ ਗ੍ਰੈਸਲੀਨ ਐਡ ਕਰੂੰਗੀ, ਇੰਨਾ ਥੋੜ੍ਹਾ ਜਿਹਾ ਗ੍ਰੈਸਲੀਨ ਵਿੱਚ ਐਡ ਕਰ ਲਿਆ। ਗ੍ਰੈਸਲੀਨ ਦਾ ਵੀ ਤੁਹਾਨੂੰ ਪਤਾ ਹੀ ਹੈ, ਆਪਣੇ ਸਕਿਨ ਨੂੰ ਸ਼ਾਈਨ ਦਿੰਦਾ, ਆਪਣੀ ਸਕਿਨ ਦੇ ਉੱਪਰ ਨਰਿਸ਼ਿੰਗ ਨੂੰ ਬਣਾ ਕੇ ਰੱਖਦਾ, ਆਪਣੀ ਸਕਿਨ ਨੂੰ ਸਮੂਥ ਕਰਦੀ ਹੈ ਗ੍ਰੈਸਲੀਨ, ਆਪਣੀ ਸਕਿਨ ਦੇ ਉੱਪਰ ਇੱਕ ਵਧੀਆ ਜਿਹਾ ਮੋਇਸਚਰਾਈਜ਼ਰ ਦਿੰਦੀ ਹੈ, ਆਪਣੀ ਸਕਿਨ ਨੂੰ ਟਾਈਟ ਬਣਾਉਂਦੀ ਹੈ ਗ੍ਰੈਸਲੀਨ ਤੇਲ। ਫਾਈਨ ਲਾਈਨਸ, ਰਿੰਕਲਸ ਆਪਣੀ ਸਕਿਨ ਦੇ ਉੱਪਰ ਜਲਦੀ ਨਹੀਂ ਆਉਂਦੀਆਂ। ਅਤੇ ਇਸ ਤਰ੍ਹਾਂ ਮੈਂ ਹੱਥਾਂ ਦੇ ਉੱਪਰ ਹੀ ਲਗਾ ਲਿਆ। ਗ੍ਰੈਸਲੀਨ ਤੁਹਾਨੂੰ ਲੱਗੂਗੀ ਤਾਂ ਸਹੀ ਵੀ ਥੋੜ੍ਹੀ ਜਿਹੀ ਚਿਪਚਿਪਾਹਟ ਜਿਹੀ ਲੱਗਦੀ ਹੁੰਦੀ ਇਹਦੇ ਵਿੱਚ, ਗ੍ਰੈਸਲੀਨ ਦੇ ਵਿੱਚ। ਤੇ ਇਸ ਤਰ੍ਹਾਂ ਤੁਸੀਂ ਆਪਦੇ ਫੇਸ ਦੀ ਮਸਾਜ ਕਰੋਗੇ ਨਾ, ਇਹਦੇ ਨਾਲ ਆਪਣੇ ਜਿਹੜਾ ਫੇਸ ਦਾ ਬਲੱਡ ਸਰਕੂਲੇਸ਼ਨ ਇੰਪਰੂਵ ਹੋਊਗਾ ਅਤੇ ਆਪਣੀਆਂ ਜਿਹੜੀਆਂ ਫੇਸ ਆ ਨਾ ਇੱਕ ਡਿਫਰੈਂਟ ਜਿਹੀ ਸ਼ਾਈਨ ਕਰੂਗਾ। ਤੁਸੀਂ ਹਫ਼ਤੇ ਦੇ ਵਿੱਚ ਇਹਨੂੰ ਸ਼ਾਵਰ ਲੈਣ ਤੋਂ ਪਹਿਲਾਂ ਜ਼ਰੂਰ ਯੂਜ਼ ਕਰੋ। ਅਤੇ ਜਿਨ੍ਹਾਂ ਦੀ ਬਹੁਤ ਜ਼ਿਆਦਾ ਡਰਾਈ ਸਕਿਨ ਆ ਤਾਂ ਉਹ ਵੈਸੇ ਵੀ ਨਾਰੀਅਲ ਤੇਲ ਨੂੰ ਰੈਗੂਲਰ ਹੀ ਯੂਜ਼ ਕਰ ਸਕਦੇ ਆ ਰੋਜ਼। ਜਿਨ੍ਹਾਂ ਦੀ ਬਹੁਤ ਜ਼ਿਆਦਾ ਡਰਾਈ ਸਕਿਨ ਆ ਉਹ ਰੋਜ਼ ਯੂਜ਼ ਕਰ ਸਕਦੇ ਆ। ਨੂੰ ਵੀ ਲੱਗਦਾ ਵੀ ਚਿਪਚਿਪਾਹਟ ਫੀਲ ਹੁੰਦੀ ਆ ਤਾਂ ਉਹ ਹਫ਼ਤੇ ਦੇ ਵਿੱਚ ਦੋ ਵਾਰੀ ਸ਼ਾਵਰ ਲੈਣ ਤੋਂ ਪਹਿਲਾਂ ਇਹਨੂੰ ਯੂਜ਼ ਕਰ ਸਕਦੇ ਆ। ਅਤੇ ਇਸ ਤਰ੍ਹਾਂ ਤੁਸੀਂ ਆਪਦੇ ਫੇਸ ਦੀ ਮਸਾਜ ਕਰ ਸਕਦੇ ਹੋ, ਜਿਸ ਤਰ੍ਹਾਂ ਮੈਂ ਕੀਤੀ ਆ। ਤੁਸੀਂ ਨਾਰੀਅਲ ਤੇਲ ਦੇ ਵਿੱਚ ਗ੍ਰੈਸਲੀਨ ਨੂੰ ਐਡ ਕਰਕੇ ਤੁਸੀਂ ਆਪਦੇ ਫੇਸ ਦੀ ਮਸਾਜ ਕਰੋ, ਕਿਉਂਕਿ ਇਹਦੇ ਨਾਲ ਜਿਹੜੇ ਆਪਣੇ ਸਕਿਨ ਦਾ ਗਲੋ ਬਣਿਆ ਰਹੂਗਾ, ਨਿਖਾਰ ਆਪਣੇ ਫੇਸ ਦੇ ਉੱਪਰ ਆਊਗਾ। ਤੁਸੀਂ ਇਹਦਾ ਰਿਜ਼ਲਟ ਤੁਸੀਂ ਖੁਦ ਹੀ ਆਪ ਹੀ ਦੇਖੋਗੇ, ਤੁਹਾਨੂੰ ਦੂਜਾ ਪਰਸਨ ਇਸ ਚੀਜ਼ ਤੋਂ ਜ਼ਰੂਰ ਨੋਟਿਸ ਕਰੂਗਾ। ਫੇਸ ਦੀ ਮਸਾਜ ਇਸ ਤਰ੍ਹਾਂ ਆਪਦੀ ਜ਼ਰੂਰ ਕਰੋ। ਵੀਡੀਓ ਨੂੰ ਵੀ ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਬੈਲ ਬਟਨ ਨੂੰ ਵੀ ਕਲਿੱਕ ਕਰਿਓ ਤਾਂ ਕਿ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।